ਪਤਾ ਨਹੀਂ ਕਿੰਨੇ ਘਰ ਨੇ ਆਖਰ ਇਹਨਾਂ ਦੇ ਕਰਕੇ ਅ, ਅ, ਜਿਹੜਾ ਕਿ ਉੱਥੇ ਬਹਿਣ ਪਏ ਹੋਣੇ ਆ।
ਜਿਹੜੇ ਤਸਕਰ ਨੇ ਜਾਂ ਨਸ਼ੇ ਦੀ ਸਮਗਲਿੰਗ ਕਰਦੇ ਆ, ਕਾਰੋਬਾਰ ਕਰਦੇ ਆ ਉਹਦਾ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ, ਅ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ। ਸੇਲ ਆਫ ਡਰੱਗਸ ਤੋਂ ਜੇ ਅਗਰ ਪ੍ਰਾਪਰਟੀ ਖੜੀ ਗਈ ਖੜੀ ਕੀਤੀ ਗਈ ਹੈ ਤੇ ਉਹਦੇ ਖਿਲਾਫ ਆਪਾਂ ਫਰੀਜ਼ਿੰਗ ਜਿਹੜੇ ਆਰਡਰ ਵੀ ਲੈਣਗੇ ਕੰਪੀਟੈਂਟ ਅਥਾਰਟੀ ਤੋਂ, ਤੇ ਜੇਕਰ ਉਹ ਇਲੀਗਲ ਪਾਈ ਜਾਂਦੀ ਹੈ ਤੇ ਇਹਨਾਂ ਨੂੰ ਨੋਟਿਸ ਸਰਵ ਕਰਕੇ ਜੇਕਰ ਉਹ ਨਹੀਂ ਉਹਨੂੰ ਉਹਨੂੰ ਖਾਲੀ ਕਰਦੇ, ਉਹਨੂੰ ਰਿਮੂਵ ਕਰਦੇ, ਡਿਮੋਲਿਸ਼ ਕਰਦੇ, ਤੇ ਇਦਾਂ ਹੀ ਅੱਗੇ ਵੀ ਬਣਦੀ ਕਾਨੂੰਨੀ ਕਾਰਵਾਈ ਜਾਰੀ ਰਹੇਗੀ। ਇਲੀਗਲ ਪ੍ਰਾਪਰਟੀ ਸੀਗੀ ਇੱਥੇ ਤੇ ਉਹਨੂੰ ਡਿਮੋਲਿਸ਼ ਕੀਤਾ ਗਿਆ।
ਤੇ ਜਿਸ ਘਰੇ ਜੇ ਕਹੀਏ ਕਿ ਕਾਰਵਾਈ ਹੋਈ ਹੈ ਤੇ ਹਾਲਾਂਕਿ ਉਹਦੇ ਬਿਲਕੁਲ ਅ, ਜੇ ਕਹੀਏ ਇਹ ਸਟਾਰਟਿੰਗ ਪੁਆਇੰਟ ਹੈ ਗਲੀ ਦਾ। ਹੁਣ ਤੁਹਾਨੂੰ ਜੇ ਗਲੀ ਦਿਖਾਦਾ ਮੈਂ ਸਾਰੀ ਜਿਹਦਾ ਜ਼ਿਕਰ ਆਇਆ, ਆਖਰ ਐਸਐਸਪੀ ਨੇ ਖੁਦ ਵੀ ਇਹ ਗੱਲ ਕਹੀ ਹੈ ਵੀ ਆਉਂਦੇ ਦਿਨਾਂ ਦੇ ਦੌਰਾਨ ਵੀ ਜਿਹੜੀ ਅਸੀਂ ਪ੍ਰਾਪਰਟੀਆਂ ਨੇ ਆਇਡੈਂਟੀਫਾਈ ਕਰੀਆਂ ਨੇਗੀਆਂ ਤਾਂ ਉਹਨਾਂ ਤੇ ਐਕਸ਼ਨ ਹੋਊਗਾ। ਤਾਂ ਉਹ ਅ, ਇਸ ਗਲੀ ਦੇ ਵਿੱਚ ਵੀ ਅ, ਜੇ ਕਿਹਾ ਜਾਵੇ ਸ਼ਮੂਲੀਅਤ ਹੈਗੀ ਹੈ। ਤਾਂ ਨਾਲ ਨਾਲ ਇਹ ਵੀ ਆ ਅ, ਸੁਖਾਬ, ਇੱਕ ਚੀਜ਼ ਸਮਝਣ ਵਾਲੀ ਕਿ ਅ, ਬਾਕੀ ਲੋਕਾਂ ਨੂੰ ਅ, ਅ, ਕਿਉਂਕਿ ਇਹਦਾ ਅ, ਮੁ- ਮੁੱਖ ਮਕਸਦ ਹੈਗਾ ਇੱਕ ਮੈਸੇਜ ਦੇਣਾ ਵੀ ਕਿ ਜੇਕਰ ਤੁਸੀਂ ਜੇਕਰ ਸੋਚਦੇ ਹੋ ਵੀ ਕੱਲ ਨੂੰ ਨਸ਼ੇ ਦਾ ਕਾਰੋਬਾਰ ਕਰਕੇ ਤੁਸੀਂ ਆਪਦੇ ਅ, ਮਹਿਲ ਉਸਾਰ ਲਓਗੇ ਦੂਜੇ ਅ, ਕਿਉਂਕਿ ਅੱਜ ਦੇਖਿਆ ਜਾਵੇ ਤਾਂ ਇਹ ਪਰਿਵਾਰ ਦੀ ਸਿਚੁਏਸ਼ਨ ਇਹ ਸੀਗੀ ਵੀ ਬਹੁਤ ਰੋ ਪਿੱਟ ਰਹੇ ਸੀ, ਪਰ ਪਤਾ ਨਹੀਂ ਕਿੰਨੇ ਘਰ ਨੇ ਆਖਰ ਇਹਨਾਂ ਦੇ ਕਰਕੇ ਅ, ਅ, ਜਿਹੜਾ ਕਿ ਉੱਥੇ ਬਹਿਣ ਪਏ ਹੋਣੇ ਆ। ਤੇ ਐਸਪੀ ਸਾਹਿਬ, ਦੇਖੀਏ ਅੱਜ ਜਿਹੜੀ ਸਿਚੁਏਸ਼ਨ ਸੀਗੀ, ਅ, ਪਰਿਵਾਰ ਬੜਾ ਰੋ ਰਿਹਾ ਸੀ, ਪਿੱਟ ਰਿਹਾ ਸੀਗਾ। ਕਹਿ ਸਕਦੇ ਹਾਂ ਵੀ ਇਹਨਾਂ ਦੇ ਕਰਕੇ ਪਤਾ ਨਹੀਂ ਕਿੰਨੇ ਪਰਿਵਾਰ ਹੋਰ ਉਜੜੇ ਹੋਣੇ ਆ ਜਿਸ ਤੋਂ ਬਾਅਦ ਇਹ ਕਾਰਵਾਈ ਤੱਕ ਪਹੁੰਚੇ।
ਦੇਖੋ ਜੀ, ਬੇਸਿਕਲੀ ਜਿੰਨੇ ਵੀ ਨਸ਼ਾ ਅ, ਜਿਹੜੇ ਤਸਕਰ ਨੇ ਜਾਂ ਨਸ਼ੇ ਦੀ ਸਮਗਲਿੰਗ ਕਰਦੇ ਆ, ਕਾਰੋਬਾਰ ਕਰਦੇ ਆ ਉਹਦਾ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ, ਅ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ। ਤੁਸੀਂ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਪਾਏ ਜਾਂਦੇ ਹੋ, ਸਿਵਲ ਪ੍ਰਸ਼ਾਸਨ ਦੇ ਨਾਲ ਤੁਹਾਡੀਆਂ ਸਾਰੀਆਂ ਪ੍ਰਾਪਰਟੀਆਂ ਚੈੱਕ ਕੀਤੀਆਂ ਜਾ ਰਹੀਆਂ ਹਨ, ਤੇ ਅਗਰ ਕੋਈ ਵੀ ਪ੍ਰਾਪਰਟੀ ਜਿਹੜੀ ਇਲੀਗਲੀ ਕੰਸਟਰਕਟਡ, ਇਲੀਗਲ ਕੰਸਟਰਕਸ਼ਨ ਪਾਈ ਜਾਂਦੀ ਹੈ ਜਾਂ ਜਿਹੜੀ ਉਹ ਇਲਿਸਿਟ ਜਿਹੜੀ ਹੈ ਇਲਿਸਿਟ ਪ੍ਰਾਪਰਟੀ ਹੈ ਜਾਂ purchase of purchase of sale of drugs ਤੋਂ ਜੇ ਅਗਰ ਪ੍ਰਾਪਰਟੀ ਖੜੀ ਗਈ ਖੜੀ ਕੀਤੀ ਗਈ ਹੈ ਤੇ ਉਹਦੇ ਖਿਲਾਫ ਆਪਾਂ ਫਰੀਜ਼ਿੰਗ ਜਿਹੜੇ ਆਰਡਰ ਵੀ ਲੈਣਗੇ ਕੰਪੀਟੈਂਟ ਅਥਾਰਟੀ ਤੋਂ, ਤੇ ਜੇਕਰ ਉਹ ਇਲੀਗਲ ਪਾਈ ਜਾਂਦੀ ਹੈ ਤੇ ਇਹਨਾਂ ਨੂੰ ਨੋਟਿਸ ਸਰਵ ਕਰਕੇ ਜੇਕਰ ਉਹ ਨਹੀਂ ਉਹਨੂੰ ਉਹਨੂੰ ਖਾਲੀ ਕਰਦੇ, ਉਹਨੂੰ ਰਿਮੂਵ ਕਰਦੇ, ਡਿਮੋਲਿਸ਼ ਕਰਦੇ, ਤੇ ਇਦਾਂ ਹੀ ਅੱਗੇ ਵੀ ਬਣਦੀ ਕਾਨੂੰਨੀ ਕਾਰਵਾਈ ਜਾਰੀ ਰਹੂਗੀ। ਤੇ ਹੁਣ ਵੀ ਜਿਹੜੀ ਹੈ ਸਾਡੀ ਟੀਮਾਂ ਲਗਾਤਾਰ ਰੇਡਾਂ ਕਰ ਰਹੀਆਂ। ਪਿਛਲੇ ਕਰੀਬ ਦਸ ਦਿਨਾਂ ਦੇ ਵਿੱਚ ਅਸੀਂ ਵੀਹ ਤੋਂ ਉੱਤੇ ਪਰਚੇ ਦਿੱਤੇ ਆ ਤੇ ਛੱਬੀ ਦੇ ਕਰੀਬ ਬੰਦੇ ਵੀ ਫੜੇ ਆ। ਤੇ ਕਈ ਜਿਹੜੇ ਵਿਅਕਤੀ ਹਨ ਉਹਨਾਂ ਨੂੰ ਅਸੀਂ ਜਿਹੜਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਵੀ, ਕਿਉਂਕਿ ਜਿਹੜੇ ਨਸ਼ਾ ਨਹੀਂ ਵੇਚਦੇ ਬਟ ਨਸ਼ੇ ਦੇ ਆਦੀ ਹਨ, ਤੇ ਉਹਨਾਂ ਨੂੰ ਵੀ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਉਹਨੂੰ ਕਿਤੇ ਨਾ ਕਿਤੇ ਟ੍ਰੀਟਮੈਂਟ ਕਰਾਈਏ ਉਹਨਾਂ ਨੂੰ, ਤੇ ਉਹਨਾਂ ਨੂੰ ਕੋਈ ਨਾ ਕੋਈ ਰੀਸਕਿਲਿੰਗ ਦੇ ਕੇ ਜਾਂ ਉਹਨੂੰ ਰੀਹੈਬਿਲਿਟੇਸ਼ਨ ਕਰਾਈਏ, ਵਾਪਸ ਉਹਨਾਂ ਨੂੰ ਸਮਾਜ ਦੇ ਵਿੱਚ ਲੈ ਕੇ ਆਈਏ, ਕੋਈ ਰੋਜ਼ਗਾਰ ਦਈਏ।
ਹੂੰ ਹੂੰ
ਤੇ ਹਰ ਪਹਿਲੂ ਤੇ ਹੀ ਜਿਹੜੀ ਹੈਗੀ ਹੈ ਸਰਕਾਰ ਕੰਮ ਕਰ ਰਹੀ ਹੈ। ਤੇ ਉਸੇ ਲੜੀ ਦੇ ਵਿੱਚ ਕਿਉਂਕਿ ਅੱਜ ਇੱਕ ਇਲੀਗਲ ਪ੍ਰਾਪਰਟੀ ਸੀਗੀ ਇੱਥੇ ਤੇ ਉਹਨੂੰ ਡਿਮੋਲਿਸ਼ ਕੀਤਾ ਗਿਆ, ਡਿਮੋਲਿਸ਼ ਕੀਤਾ ਜਾ ਰਿਹਾ ਹੈ, ਤੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਕਿ ਜਾਰੀ ਰਹੇਗੀ।
ਹੂੰ ਅ, ਸਰ, ਇੱਕ ਜਿਵੇਂ ਆਮ ਤੌਰ ਤੇ ਅ, ਸੁਣਦੇ ਹੁੰਦੇ ਆ, ਕੱਲ ਭਗਵੰਤ ਮਾਨ ਵੀ ਇਹ ਗੱਲ ਕਹਿ ਰਹੇ ਸੀ ਵੀ ਚੇਨ ਤੋੜਨ ਦੀ ਲੋੜ ਹੈ ਤੇ ਵੀ ਜਿਹੜਾ ਪਲਾਨ ਅਸੀਂ ਪਹਿਲਾਂ ਤਿਆਰ ਕਰਿਆ ਬਹਿ ਕੇ, ਅ, ਚਾ ਭਾਵੇਂ ਸਮਾਂ ਲੱਗ ਗਿਆ ਹੈਗਾ, ਪਰ ਉਹਦੇ ਵਿੱਚ ਇਹ ਲੱਗਦਾ ਵੀ ਇਹਨਾਂ ਦੇ ਜ਼ਰੀਏ ਇੱਕ ਉਹ ਚੇਨ ਟੁੱਟਦੀ ਨਜ਼ਰ ਆਊ ਜਿਹੜੇ ਸਿੱਧੇ ਡਾਇਰੈਕਟ ਕੰਜ਼ਿਊਮਰ ਦੇ ਕੋਲੇ ਇਹਨਾਂ ਦੀ ਅ, ਅ, ਜੇ ਕਹੀਏ ਕਿ ਸਮਗਲਿੰਗ ਸੀ।
ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਇੱਕ ਸਟਰੋਂਗ ਮੈਸੇਜ ਸਮਾਜ ਨੂੰ ਦਿੰਦਾ ਹੈ ਤੇ ਇੱਕ ਚੇਤਾਵਨੀ ਦਿੰਦਾ ਹੈ, ਇੱਕ ਵਾਰਨਿੰਗ ਦਿੰਦਾ ਹੈ ਨਸ਼ਾ ਤਸਕਰਾਂ ਨੂੰ ਕਿ ਜੇ ਤੁਸੀਂ ਇਦਾਂ ਦੀ ਕੋਈ ਵੀ ਇਲੀਗਲ ਪ੍ਰਾਪਰਟੀ ਤੁਹਾਡੇ ਕੋਲ ਜੇ ਤੁਸੀਂ ਬਣਾਈ ਹੋਈ ਹੈ, ਜਿਹੜੀ ਕਿ ਆਪਾਂ ਸਿਵਲ ਪ੍ਰਸ਼ਾਸਨ ਦੇਖਦਾ ਹੈ ਕਿ ਉਹ ਇਲੀਗਲ ਤਰੀਕੇ ਨਾਲ ਜਾਂ ਕੋਈ ਇਨਕਰੋਚਮੈਂਟ ਹੈ ਸਰਕਾਰੀ ਜ਼ਮੀਨ ਤੇ ਜਾਂ ਹੋਰ, ਤੇ ਫਿਰ ਉਸ ਤੇ ਅੱਗੇ ਵੀ ਇਸੇ ਤਰੀਕੇ ਦੀ ਬਣਦੀ ਕਾਨੂੰਨੀ ਕਾਰਵਾਈ।